ਜੀ ਦੋਸਤੋ, ਕੀ ਹਾਲ ਚਾਲ ਨੇ ਜੀ ਤੁਹਾਡੇ ਸਾਰਿਆਂ ਦੇ? ਠੀਕ ਠਾਕ ਹੋ ਜੀ ਤੁਸੀਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਉਸ ਦਿਨ ਤੁਹਾਨੂੰ ਵੀਡੀਓ ਪਾਈ ਸੀ ਵੀ ਆਪਾਂ ਟਰੈਕਟਰ ਵਾਸਤੇ ਕਵਰ ਲੈ ਕੇ ਆਏ ਸੀ ਤਲਵੰਡੀ ਭਾਈ ਤੋਂ, ਤੇ ਉਹ ਅੱਜ ਆਪਾਂ ਟਰੈਕਟਰ ਦੇ ਉੱਤੇ ਪਾ ਦਿੱਤਾ ਹੈ। ਦੇਖੋ, ਸਾਰਾ ਟਰੈਕਟਰ ਕਵਰ ਹੋ ਗਿਆ ਤੇ ਕਿਸੇ ਪਾਸਿਓਂ ਵੀ ਭੋਰਾ ਕੋਈ ਜਗ੍ਹਾ ਨਹੀਂ ਗੀ ਵੀ ਜਿਹੜੀ ਨਾ ਕਵਰ ਹੋਈ ਹੋਵੇ। ਪੈਸੇ ਤਾਂ ਲੱਗ ਗਏ ਜ਼ਰੂਰ 4500 ਰੁਪਈਆ ਤੇ, ਪਰ ਚੀਜ਼ ਬਣ ਗਈ ਇੱਕ, ਕਿਉਂਕਿ ਗਰਦਾ ਬਹੁਤ ਪੈਂਦਾ ਸੀਗਾ, ਤਰੇਲ ਵੀ ਪੈਂਦੀ ਹੈ, ਧੁੰਦ ਵੀ ਪੈਂਦੀ ਹੈ, ਅੰਦਰ ਵੜਦੀ ਹੈ ਸ਼ੈੱਡ ਦੇ ਵਿੱਚ, ਤੇ ਇਹਦੇ ਨਾਲ ਹੁਣ ਸਾਰਾ ਟਰੈਕਟਰ ਕਵਰ ਹੋ ਗਿਆ, ਕਿਉਂਕਿ ਸਫਾਈ ਨਾਲ ਹੀ ਬਚਣੀ ਹੈ ਚੀਜ਼। ਕੋਈ ਵੀ ਵੀਰਾਂ ਨੇ ਇਹ ਕਵਰ ਆਪਦੇ ਟਰੈਕਟਰ ਦਾ ਲਿਆਉਣਾ ਹੋਵੇ ਤਾਂ ਤਲਵੰਡੀ ਭਾਈ ਇਹ ਬਣਾਉਂਦੇ ਆ, ਫਿਰੋਜ਼ ਸ਼ਾਹ ਦਾ ਮੁੰਡਾ। ਤਲਵੰਡੀ ਭਾਈ ਪੈਟਰੋਲ ਪੰਪ ਤੋਂ ਅੱਗੇ ਉਹਦੀ ਦੁਕਾਨ ਆ, ਤੱਗੜ ਸੀਟ ਮੇਕਰ ਵੱਜਦਾ ਮੁੰਡਾ ਉਹ, ਉਹਦੀ ਦੁਕਾਨ ਤੋਂ ਤੁਸੀਂ ਬਣਵਾ ਸਕਦੇ ਹੋ ਤੇ ਆਪਣੇ ਟਰੈਕਟਰ ਨੂੰ ਘੱਟੇ ਮਿੱਟੀ ਤੋਂ, ਧੁੰਦ ਤੋਂ, ਤਰੇਲ ਤੋਂ ਬਚਾ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।